ਦੋਸਤੋ, ਜਿਵੇਂ ਤੁਸੀਂ ਦੇਖਦੇ ਹੋ ਪੰਜਾਬ ਦੇ ਹਾਲਾਤ ਹੈ ਜੀ, ਤੇ ਇਹ ਮੋਟਰਸਾਈਕਲ ਚੋਰ ਹੈ ਤੇ ਇਹਨਾਂ ਦਾ ਜਿਹੜਾ ਮੇਨ ਹੈ ਉਹ ਤੁਸੀਂ ਤੁਹਾਨੂੰ ਬੰਦੇ ਨਾਲ ਗੱਲਬਾਤ ਕਰਾਵਾਂਗੇ। ਅਸੀਂ ਇਹਨਾਂ ਦੇ ਮੂੰਹ ਕਿਉਂ ਬੰਨ੍ਹਦੇ ਹੁੰਦੇ? ਕਈ ਲੋਕ ਵੀ ਕਹਿੰਦੇ ਆ ਵੀ ਲੋਕ ਭਰਾ ਕਮੈਂਟ ਕਰਦੇ ਆ ਵੀ ਇਹਨਾਂ ਦਾ ਮੂੰਹ ਬੰਨ੍ਹਦੇ ਆ ਤੇ ਇਹ ਇਹਨਾਂ ਦਾ ਫੇਸ ਨਹੀਂ ਦਿਖਾਉਂਦੇ। ਅਸੀਂ ਫੇਸ ਬਾਈ ਤਾਂ ਨਹੀਂ ਦਿਖਾਉਂਦੇ ਵੀ ਕਈ ਵਾਰ ਕਿਉਂਕਿ ਇਹਨਾਂ ਦੀ ਚੋਰੀ ਕੀਤੀ ਹੈ ਸਾਨੂੰ ਪਤਾ ਹੈ, ਜਾਂ ਸਾਡੇ ਜਿਹੜੇ ਪਿੰਡ ਦੇ ਮੁੰਡੇ ਤੁਹਾਨੂੰ ਦਿਖਾਵਾਂਗੇ ਉਹਨਾਂ ਨੂੰ ਪਤਾ, ਸਾਨੂੰ ਪਤਾ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਇਹਨਾਂ ਦੀ ਜਿਹੜੀ ਪ੍ਰਾਈਵੇਸੀ ਹੈ ਪਤਾ ਇਹਨਾਂ ਦੇ ਰਿਸ਼ਤੇਦਾਰਾਂ ਨੂੰ, ਇਹਨਾਂ ਦੇ ਭੈਣ ਭਰਾਵਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਪਤਾ ਲੱਗੇ ਵੀ ਇਹ ਸਾਡੇ ਬੱਚੇ ਹੈ, ਕਿਉਂਕਿ ਸਾਡਾ ਫਰਜ਼ ਹੈ ਇੱਕ ਵਾਰੀ ਬੰਦੇ ਨੂੰ ਸਮਝਾਉਣਾ। ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਜੀ। ਇਹ ਖੜੇ ਹੋ ਜਾਓ ਓਏ, ਖੜੇ ਹੋ ਜਾਓ, ਖੜੇ ਖੜੇ ਹੋ ਜਾਓ, ਖੜੇ ਹੋ ਜਾਓ। ਸੋ ਇਹ ਸਾਡੇ ਪਿੰਡ ਦੇ ਵਿੱਚ ਬਾਈ ਫੜੇ ਗਏ ਆ ਤੇ ਇੱਥੇ ਇੱਕ ਮੋਟਰਸਾਈਕਲ ਚੋਰੀ ਕਰਕੇ ਭੱਜਦੇ ਸੀਗੇ ਤੇ ਇਹ ਬੱਚੇ ਬੱਚਿਆਂ ਬੱਚਿਆਂ ਨੇ ਫੜੇ ਆ। ਅੱਗੇ ਆਇਓ, ਆ ਆ ਸੁੱਟਣ ਲਈ ਫਿਰਦੇ ਆ। ਇੱਕ ਮਿੰਟ, ਹਾਂ ਦੱਸ ਓਏ, ਅਹ ਕੀ ਗੱਲ ਹੈ, ਕੀ ਨਾਂ ਹੈ ਤੇਰਾ?
ਮੋਟਰਸਾਈਕਲ ਚੱਕਦੇ ਸੀ ਜੀ।
ਉੱਚੀ ਬੋਲ।
ਮੋਟਰਸਾਈਕਲ ਚੱਕਦੇ ਸੀਗੇ ਜੀ।
ਨਾਂ ਕੀ ਤੇਰਾ?
ਮੇਰਾ ਨਾਂ ਸੰਦੀਪ ਹੈ ਜੀ।
ਸੰਦੀਪ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਮੋਟਰਸਾਈਕਲ ਚੋਰੀ ਕਰਦਿਆਂ ਨੂੰ?
ਪੰਜ ਛੇ ਸਾਲ ਹੋ ਗਏ ਜੀ।
ਪੰਜ ਛੇ ਸਾਲ।
ਹਾਂਜੀ।
ਤੇ ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਮੰਮੀ ਡੈਡੀ ਜੀ।
ਮੰਮੀ ਡੈਡੀ।
ਹਾਂਜੀ।
ਹੋਰ?
ਭੈਣ ਜੀ।
ਭੈਣ ਹੈ।
ਹਾਂਜੀ।
ਤੇ ਉਹ ਕੀ ਕਰਦੇ ਆ?
ਸਿਲਾਈ ਦਾ ਕੰਮ ਕਰਦੇ ਜੀ।
ਸਿਲਾਈ?
ਹਾਂਜੀ।
ਸਿਲਾਈ ਤਿੰਨੇ ਕਰਦੇ ਆ ਕਿ ਇਕੱਲੀ ਭੈਣ ਕਰਦੀ ਹੈ?
ਨਹੀਂ, ਇਕੱਲੀ ਭੈਣ, ਡੈਡੀ ਤਾਂ ਮਜ਼ਦੂਰੀ ਕਰਦਾ।
ਮਜ਼ਦੂਰੀ ਕਰਦੇ ਆ।
ਹਾਂਜੀ।
ਤੂੰ ਮਜ਼ਦੂਰੀ ਕਿਉਂ ਨਹੀਂ ਕਰਦਾ?
ਮੈਂ ਵੈਸੇ ਨਹੀਂ ਕਰਦਾ ਜੀ, ਵੈਸੇ ਨਹੀਂ ਕਰਦਾ।
ਹੈਂ? ਕਿ ਸੌਖਾ ਕੰਮ ਹੈ ਵੀ ਸੈਲਫ ਮਾਰੀ ਤੇ ਭਾਜੋ? ਕਿਵੇਂ ਚੋਰੀ ਕਰਦੇ ਹੋ? ਕਿੱਥੋਂ ਟ੍ਰੇਨਿੰਗ ਲਈ ਹੈ ਮੋਟਰਸਾਈਕਲ? ਇਹ ਸ- ਇਹ ਅਸੀਂ ਇਹ ਵੀਡੀਓ ਵੀ ਦੇਖੀਆਂ ਵੀ ਜਿਹੜੇ ਚੋਰ ਹੁੰਦੇ ਆ ਉਹ ਤੁਰੇ ਜਾਂਦੇ, ਲੋਕ ਤੋੜ ਕੇ ਨਿਕਲ ਜਾਂਦੇ ਆ। ਸਾਨੂੰ ਇਹ ਕਲੀਅਰ ਕਰਨਾ ਹੈ, ਆਪਾਂ ਲੋਕਾਂ ਨੂੰ ਦੱਸਣੀ ਹੈ ਗੱਲ। ਬੋਲ।
ਬਸ ਬਸ ਨਿੱਕੀ ਮੋਟੀ ਕਰਦੇ ਚੋਰੀ ਬਸ ਮੋਟਰਸਾਈਕਲ।
ਯਾਰ ਨਿੱਕੀ ਮੋਟੀ ਚੋਰੀ ਆ, ਮੋਟਰਸਾਈਕਲ ਨਿੱਕੀ ਮੋ- ਨਿੱਕੀ ਮੋਟੀ ਚੀਜ਼ ਸਮਝਦਾ? ਮੋਟਰਸਾਈਕਲ ਕਿਸੇ ਟਾਈਮ ਪਚਵੰਜਾ ਹਜ਼ਾਰ ਦਾ, ਸਵਾ ਲੱਖ ਦਾ ਮੋਟਰਸਾਈਕਲ ਪੈਂਦਾ।
ਹਾਂਜੀ।
ਤੂੰ ਮੋਟਰਸਾਈਕਲ ਛੋਟਾ ਛੋਟਾ ਕਹਿੰਦਾ। ਚੋਰੀ ਦੱਸ ਵੀ ਲੋਕ ਕਿਵੇਂ ਤੋੜਦੇ ਹੋ, ਚਾਬੀਆਂ ਕਿੱਥੋਂ ਲਿਆਉਂਦੇ ਹੋ, ਬਣਵਾਉਂਦੇ ਹੋ ਕਿਵੇਂ, ਕੀ- ਕੀ ਦੱਸ।
ਚਾਬੀਆਂ ਕੁਛ ਨਹੀਂ, ਬਸ ਐਂ ਲੋਕ ਤੋੜ ਲੈਂਦੇ ਹੁੰਦੇ ਜੀ।
ਲੋਕ ਤੋੜਦੇ ਹੋ, ਕਿੰਨੇ ਲੋਕ ਤੋੜਦੇ ਤੂੰ ਪਹਿਲਾਂ?
ਘੱਟੋ ਘੱਟ ਪੈਂਤੀ ਚਾਲੀ ਤਾਂ ਤੋੜ ਹੀ ਦਿੱਤੇ ਹੋਣੇ।
ਪੈਂਤੀ ਚਾਲੀ ਲੋਕ?
ਹਾਂਜੀ।
ਮਤਲਬ ਪੈਂਤੀ ਚਾਲੀ ਲੋਕ ਤੋੜੇ ਆ ਤੇ ਉਹਨਾਂ 'ਚ ਫਿਰ ਅ, ਅ, ਫੁਰ ਵੀ ਕੀਤੇ ਹੋਣਗੇ ਮੋਟਰਸਾਈਕਲ?
ਹਾਂਜੀ।
ਮੋਟਰਸਾਈਕਲ ਫੁਰ ਫੁਰ ਵੀ ਕੀਤੇ ਹੋਣਗੇ, ਮਤਲਬ ਲੈ ਕੇ ਭੱਜਾ ਵੀ ਹੋਵਾਂਗਾ, ਵੇਚੇ ਵੀ ਹੋਣੇ ਆ।
ਬਥੇਰੇ। ਹਾਂਜੀ, ਵੇਚੇ।
ਕਿੰਨੇ ਦਾ ਵੇਚ ਦਿੰਦੇ ਆ ਜੇ ਲੱਖ ਰੁਪਏ ਵਾਲਾ ਮੋਟਰਸਾਈਕਲ ਅੱਗੇ ਕਿੰਨੇ ਦਾ ਵੇਚਦੇ ਹੋ?
ਦਸ ਹਾਂ, ਪ ਵੀਹ ਪੱਚੀ ਹਜ਼ਾਰ ਦਾ ਵੇਚ ਦਿੰਦੇ ਹਾਂ ਜੀ।
ਪੱਚੀ ਹਜ਼ਾਰ ਦਾ।
ਹਾਂਜੀ।
ਅੱਛਾ, ਇਹ ਜਿਹੜੇ ਨਾਲ ਬੱਚੇ ਇਹ ਨਾਲ ਰੱਖੇ ਹੋਏ ਆ ਹੈਂ?
ਹਾਂਜੀ।
ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈ? ਹਾਂ, ਕਿੰਨੀ ਉਮਰ ਤੇਰੀ ਕਾਕਾ?
ਪੰਦਰਾਂ ਸਾਲ।
ਪੰਦਰਾਂ ਸਾਲ। ਤੂੰ ਇਹਨਾਂ ਨਾਲ ਕਿਹੋ ਜਿਹੇ ਕੰਮ 'ਚ ਵੜ ਗਿਆ? ਤੂੰ ਕਿਹੋ ਜਿਹੇ ਕੰਮ 'ਚ ਵੜਿਆ ਬੰਦੇ ਨਾਲ? ਤੇਰੀ ਉਮਰ ਕਿੰਨੀ ਆ ਓਏ?
ਮੇਰੇ ਤਾਂ ਵੀਹ ਕੁ ਸਾਲ ਦੀ ਹੈ ਜੀ।
ਵੀਹ ਸਾਲ ਦੀ ਤੇਰੀ ਉਮਰ ਤਾਂ ਤੇਰੀ ਸਹੀ ਹੈ ਉਮਰ ਤਾਂ। ਪਹਿਲਾਂ ਮੈਨੂੰ ਤੇਰਾ ਆਈਡੀ ਪ੍ਰੂਫ ਦਿਖਾ ਕੀ ਹੈ, ਦਿਖਾ।
ਆਈਡੀ ਪ੍ਰੂਫ ਹੈ ਨਹੀਂ ਗਾ ਜੀ।
ਚੈੱਕ ਕਰ, ਫੜਾ ਫੜਾ। ਇਹਦਾ ਨਾਂ ਹੈ ਜੀ ਸੰਦੀਪ ਸਿੰਘ, ਪਿੰਡ ਇਹ ਹੈਗੀ ਧੋਬੀਆਣਾ ਬਸਤੀ ਬਠਿੰਡਾ। ਅੱਛਾ, ਇੱਥੋਂ ਦਾ ਹੈ। ਤੂੰ ਤਾਂ ਨੇੜੇ ਦਾ ਹੀ ਆ ਓਏ।
ਹਾਂਜੀ।
ਹੁਣ ਅਸੀਂ ਤੇਰੀ ਵੀਡੀਓ ਬਣਾਈ ਜਾਂਦੇ ਆ, ਵੀਡੀਓ ਅਸੀਂ ਤੇਰੇ ਤਾਂ ਬਣਾਉਂਦੇ ਆ। ਅਸੀਂ ਜਿਹੜੇ ਕੱਪੜੇ ਬੰਨੇ ਹੋਏ ਆ, ਅਸੀਂ ਪਤਾ ਕਿਉਂ ਬੰਨੇ ਆ? ਵੀ ਤੇਰੇ ਰਿਸ਼ਤੇਦਾਰਾਂ ਨੂੰ ਪਤਾ ਨਾ ਲੱਗੇ।
ਹਾਂਜੀ। ਠੀਕ ਹੈ ਜੀ।
ਸ਼ਕਲ ਤੇਰੀ ਦੇਖ ਲਈ ਤੂੰ ਤੂੰ ਐਸ ਵੀ ਜੇ ਤੈਨੂੰ ਤੇਰੇ ਪਰਿਵਾਰ ਨੇ ਤੇਰਾ ਵਿਆਹ ਵਰਿਆ ਤੂੰ ਹੈਗਾ, ਤੇਰੀ ਸ਼ਕਲ ਦੇਖ ਲਈ ਤੇਰੇ ਰਿਸ਼ਤੇਦਾਰਾਂ ਨੇ ਤੇਰੇ ਕੀ ਇੱਜ਼ਤ ਰਹੂ ਰਹੂਗੀ?
ਨਹੀਂ ਰਹਿੰਦੀ।
ਜੇ ਅਸੀਂ ਰੁਮਾਲ ਗਲਤ ਬੰਨਿਆ ਕਿ ਸਹੀ ਬੰਨਿਆ?
ਸਹੀ ਬੰਨਿਆ ਜੀ।
ਇਹ ਹੁਣ ਚੋਰੀ ਦਾ ਕਿੰਨਾ ਕਿੰਨਾ ਨੂੰ ਪਤਾ, ਤੁਹਾਨੂੰ ਪਤਾ ਕਿ ਮੈਨੂੰ ਪਤਾ? ਦੱਸੋ। ਆਪਣਾ ਆਪਾਂ ਨੂੰ ਪਤਾ ਹੀ ਹੈ।
ਤੁਹਾਨੂੰ ਪਤਾ, ਹਾਂਜੀ, ਆਪਾਂ ਨੂੰ ਪਤਾ ਜਿਹੜੇ ਇੱਥੇ ਖੜ੍ਹੇ ਆਪਾਂ ਨੂੰ ਪਤਾ, ਇੱਥੇ ਖੜ੍ਹੇ ਹਾਂ ਜੀ ਜਿਹੜੇ ਆਪਾਂ ਨੂੰ ਪਤਾ ਜੀ।
ਹਾਂ ਹੈ। ਤੇਰੀ ਉਮਰ ਪੰਦਰਾਂ ਸਾਲ ਹੈ?
ਹਾਂਜੀ।
ਕਿੰਨਾ ਚਿਰ ਹੋ ਗਿਆ ਤੈਨੂੰ ਚੋਰੀ ਕਰਦੇ ਨੂੰ?
ਸਾਲ।
ਸਾਲ, ਇਹਦੇ ਨਾਲ ਸਾਲ ਹੋ ਗਿਆ। ਤੇ ਕਿੰਨੇ ਮੋਟਰਸਾਈਕਲ ਤੂੰ ਅਹ, ਭੰਨ ਲਏ ਤੂੰ ਪਹਿਲਾਂ?
ਮੈਂ ਦਸ।
ਦਸ ਭੰਨ ਲਏ ਇਕੱਲੇ ਨੇ। ਤੇ ਕਿੰਨੇ ਦਾ ਵੇਚਦਾ ਫਿਰ ਉਹ ਗਾਂ?
ਉਹ ਤਾਂ ਬਾਈ ਵੇਚਦਾ।
ਤੇ ਬਾਈ ਵੇਚਦਾ, ਤੁਹਾਨੂੰ ਤਨਖਾਹ ਦਿੰਦਾ ਇਹ?
ਹੂੰ।
ਕਿੰਨੀ?
ਮੈਨੂੰ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਰੁਪਈਆ। ਆ ਦੇਖੋ ਜੀ, ਪੰਦਰਾਂ ਹਜ਼ਾਰ ਰੁਪਈਆ ਸੌਖਾ ਲੱਗਦਾ ਕੰਮ ਫਿਰ ਵੀ ਅਹ, ਮੋਟਰਸਾਈਕਲ ਭੰਨਣੇ, ਚੋਰੀ ਕਰਨੇ ਕੰਮ ਸੌਖਾ ਹੈ?
ਨਹੀਂ।
ਤੇ ਪੰਦਰਾਂ ਹਜ਼ਾਰ ਰੁਪਈਆ ਲੈ ਕੇ ਫਿਰ ਤੂੰ ਉਹਦਾ ਕੀ ਕਰਦਾ?
ਕੁਛ ਨਹੀਂ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਮੰਮੀ ਡੈਡੀ ਤੇ ਇੱਕ ਜੀ ਭਰਾ।
ਉਹ ਨਹੀਂ ਰੋਕਦੇ ਕਿ ਉਹਨਾਂ ਨੂੰ ਪਤਾ ਹੀ ਨਹੀਂ?
ਪਤਾ ਹੀ ਨਹੀਂ।
ਉਹਨਾਂ ਨੂੰ ਪਤਾ ਨਹੀਂ। ਹੁਣ ਤੇਰਾ ਆਈਡੀ ਪ੍ਰੂਫ ਆਪਾਂ ਦਿਖਾ ਦਈਏ ਕਿ ਰਹਿਣ ਦੇਈਏ?
ਰਹਿਣ ਦਿਓ ਜੀ।
ਚੋਰੀ ਕਰੀਆਂ ਗਾਂ ਤੋਂ?
ਨਹੀਂ।
ਤੂੰ ਆਪਦੀ ਮਰਜ਼ੀ ਨਾਲ ਆਇਆ ਕਿ ਇਹਦੀ ਮਰਜ਼ੀ ਨਾਲ ਆਇਆ?
ਇਹਦੀ ਮਰਜ਼ੀ ਨਾਲ।
ਧੱਕੇ ਨਾਲ ਲੈ ਕੇ ਆਇਆ?
ਹਾਂਜੀ।
ਆਪ ਹੀ ਆਏ ਬਈ ਯਾਰ।
ਦੱਸ ਬਈ, ਉਹ ਕਹਿੰਦਾ ਮੈਨੂੰ ਧੱਕੇ ਨਾਲ ਲੈ ਕੇ ਆਇਆ।
ਨਹੀਂ ਬਈ, ਆਪ ਹੀ ਕਹਿੰਦਾ ਸੀ, ਕਹਿੰਦਾ ਮੈਂ ਕਹਿੰਦਾ ਨਾਲ ਦਿਹਾੜੀ ਜਾਵਾਂ ਕਹਿੰਦਾ ਮੈਂ।
ਉਹ ਯਾਰ ਉਹਦੀ ਉਮਰ ਉਮਰ ਪੰਦਰਾਂ ਸਾਲ ਬੱਚੇ ਦੀ ਉਮਰ ਹੈ ਯਾਰ, ਤੂੰ ਉਹ ਬੰਦੇ ਦਾ ਮ- ਦਿਮਾਗ ਸਾਫ਼ ਕਰੀ ਜਾਂਦਾ, ਮਾਈਂਡ ਵਾਸ਼ ਕਰੀ ਜਾਂਦਾ। ਪੰਦਰਾਂ ਹਜ਼ਾਰ ਰੁਪਏ ਇੱਕ ਬਹੁਤ ਜ਼ਿਆਦਾ ਤਨਖਾਹ ਹੈ ਅੱਜ ਦੇ ਟਾਈਮ 'ਚ। ਉਹ ਬੰਦੇ ਨੂੰ ਤੂੰ ਪੰਦਰਾਂ ਹਜ਼ਾਰ ਰੁਪਏ ਦਾ ਝਾਂਸਾ ਦੇ ਕੇ ਉਹ ਬੰਦੇ ਦਾ ਕੰਮ ਕਰਵਾ ਰਿਹਾ। ਤੈਨੂੰ ਝਾਂਸੇ 'ਚ ਲੈ ਕੇ ਆਇਆ ਇਹ?
ਹਾਂਜੀ।
ਕੀ ਕਹਿੰਦਾ ਸੀਗਾ?
ਕਹਿੰਦੇ ਤੈਨੂੰ ਪੰਦਰਾਂ ਹਜ਼ਾਰ ਰੁਪਇਆ ਮਿਲਿਆ ਕਰੂ, ਬਸ ਤੂੰ ਲੋਕ ਤੋੜਨੇ ਆ।
ਲਓ ਉੜਨੇ ਇਕੱਲੇ। ਤੇ ਜੇ ਕੋਈ ਕੱਲ੍ਹ ਨੂੰ ਕਾਰਵਾਈ ਹੁੰਦੀ ਹੈ, ਜ਼ਿੰਮੇਵਾਰੀ ਲਈ ਸੀ ਕਿ ਨਹੀਂ ਲਈ ਸੀ?
ਨਹੀਂ।
ਦੱਸ ਬਾਈ, ਬੋਲ।
ਆਪ ਹੀ ਜ਼ਿੰਮੇਵਾਰ ਆ ਬਈ, ਇਹਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਜੇ ਜੇ ਬਈ ਇਹਨੂੰ ਮੈਂ ਇਹਨੂੰ ਐਂ ਕਿਹਾ ਸੀ, ਮੈਂ ਕਿਹਾ ਜੇ ਕੰਮ ਕਰਨਾ ਇਸ ਕੰਮ 'ਚੋਂ ਨਾ, ਮੈਂ ਕਿਹਾ ਆਪਦਾ ਆਪ ਜ਼ਿੰਮੇਵਾਰ ਆ, ਮੈਂ ਕਿਹਾ ਮੈਂ ਕੱਲੀ ਤਨਖਾਹ ਦੇ ਦੂੰਗਾ ਇਹਨੂੰ ਮੈਂ।
ਜ਼ਿੰਮੇਦਾਰ ਫਿਰ ਤੂੰ ਭੈਣ ਚੋਦ ਨਾ ਜ਼ਿੰਮੇਦਾਰ ਨੂੰ ਤੇ ਫਿਰ ਤੂੰ ਤੂੰ ਤਾਂ ਪਹਿਲਾਂ ਕਹਿੰਦਾ ਸੀ ਮੈਂ ਪਹਿਲਾਂ ਤੂੰ ਕਹਿੰਦਾ ਸੀ ਮੈਂ ਕੰਮ 'ਚ ਲੈ ਕੇ ਨਹੀਂ ਆਇਆ, ਆਪ ਆਇਆ। ਹੁਣ ਤੂੰ ਮੰਨੀ ਜਾਂਦਾ, ਤੂੰ ਆਪ ਹੀ ਗੱਲਾਂ 'ਚ ਪਾੜ ਗਿਆ। ਦੱਸ, ਬੋਲ।
ਨਹੀਂ, ਲੈ ਕੇ ਤਾਂ ਮੈਂ ਹੀ ਆਇਆ ਬਈ ਯਾਰ।
ਤੇ ਫਿਰ ਬਹੁਤ ਚੰਗਾ ਕੰਮ ਹੈ ਨਾ ਬੜਾ, ਤੂੰ ਰਾਜ ਦੀ ਕੁਰਸੀ ਤੇ ਬਿਠਾ ਕੇ ਬਿਠਾਇਆ। ਹਾਂ, ਤੇਰਾ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਵ ਕਰਨ।
ਤੇ ਤੂੰ ਕੀ ਅਹ, ਤੇਰੀ ਉਮਰ ਕਿੰਨੀ ਹੈ?
ਮੇਰੀ ਸੋਲਾਂ ਸਾਲ।
ਅੱਛਾ, ਤੇ ਕਿੰਨੇ ਭੰਨ ਲਏ ਤੂੰ ਪਹਿਲਾਂ ਮੋਟਰਸਾਈਕਲ?
ਪੰਦਰਾਂ।
ਪੰਦਰਾਂ। ਤੇ ਤੈਨੂੰ ਕਿੰਨੇ ਪੈ ਜਾਂਦਾ ਇਹ?
ਮੈਨੂੰ ਵੀ ਪੰਦਰਾਂ ਹਜ਼ਾਰ ਹੀ ਦਿੰਦਾ।
ਅੱਛਾ, ਤੀਹ ਹਜ਼ਾਰ ਰੁਪਏ ਦੇ ਕੇ ਕਿੰਨੇ ਕਿੰਨੇ ਲੱਖ ਦੇ ਤੂੰ ਪਹਿਲਾਂ ਮੋਟਰਸਾਈਕਲ ਭੰਨ ਲਏ ਤੁਸੀਂ? ਤੀਹ ਮੋਟਰਸਾਈਕਲ ਤੁਸੀਂ ਭੰਨਦੇ ਤੂੰ ਪਹਿਲਾਂ। ਲੱਖ ਰੁਪਏ ਜੇ ਮੋਟਰਸਾਈਕਲ ਲਾਈਏ ਆਪਾਂ, ਤੀਹ ਲੱਖ ਦੇ ਹੋ ਗਏ।
ਤੀਹ ਲੱਖ ਹੋ ਗਏ।
ਚਲੋ ਪੰਜਾਹ ਹਜ਼ਾਰ ਦਾ ਬੱਚਾ, ਪੰਦਰਾਂ ਲੱਖ ਦੇ ਮੋਟਰਸਾਈਕਲ ਹੋ ਗਏ। ਕਿੰਨੇ ਟਾਈਮ 'ਚ ਵੇਚੇ ਹੈਗੇ ਤੀਹ ਮੋਟਰਸਾਈਕਲ? ਕਿੰਨੇ ਟਾਈਮ 'ਚ ਭੰਨੇ ਆ, ਕਿੰਨੇ ਮਹੀਨਿਆਂ 'ਚ?
ਪੰਜ ਮਹੀਨਿਆਂ 'ਚ, ਦੋ ਦੋ ਤਿੰਨ ਮਹੀਨਿਆਂ 'ਚ।
ਹੈਂ, ਸਹੀ ਸੀ ਦੱਸ।
ਦੋ ਇਹਨਾਂ ਨੂੰ ਹੀ ਪਤਾ ਜੀ ਬਾਈ ਨੂੰ।
ਦੋ ਮਹੀਨਿਆਂ 'ਚ ਬਣ ਦੋ ਮਹੀਨਿਆਂ 'ਚ।
ਕਿੰਨਾ? ਦੋ ਮਹੀਨਿਆਂ 'ਚ ਤੀਹ ਮੋਟਰਸਾਈਕਲ ਭੰਨੇ ਇਹਨਾਂ ਨੇ।
ਹਾਂਜੀ।
ਕਿੰਨੇ ਦੋਗੇ? ਪੰਦਰਾਂ ਲੱਖ ਦੋਗੇ?
ਪੰਦਰਾਂ ਲੱਖ।
ਪੰਜਾਹ ਹਜ਼ਾਰ ਦੇ ਵੇਚਦੇ ਸੀਗਾ।
ਹਾਂਜੀ। ਬਸ ਲੱਗੀ ਫੱਬੀ ਵੇਚਦੇ ਸੀਗੇ ਜੀ ਲੱਗ।
ਆ ਲੱਗੀ ਹੋਈ ਬਈ ਆਹ ਬੰਦੇ ਨੇ ਆ ਜਵਾਕਾਂ ਤੋਂ ਘੱਟੋ ਘੱਟ ਪੰਦਰਾਂ ਲੱਖ ਰੁਪਈਆ ਕਮਾਇਆ ਹੋਇਆ, ਠੀਕ ਹੈ ਜੀ। ਤੇ ਇਹ ਜਿਹੜੇ ਬੱਚੇ ਆ, ਇਹ ਸਾਰੇ ਪਿੰਡ ਦੇ ਵਿੱਚ ਆਏ ਸੀਗੇ, ਉੱਥੇ ਚੋਰੀ ਕਰਦੇ, ਮਤਲਬ ਜਿਹੜੇ ਰੰਗੇ ਹੱਥੀਂ ਫੜੇ ਆ, ਜਿਹੜੇ ਮੂੰਹ ਦੇ ਅਸੀਂ ਕੱਪੜਾ ਬੰਨ੍ਹਿਆ, ਇਹ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ ਵੀ ਇਹ ਜਿੰਦੇ ਕਿਵੇਂ ਭੰਨਦੇ ਸੀਗੇ ਤੇ ਕਿਵੇਂ ਇਹ ਕਿੱਥੇ ਗਰਾਊਂਡ 'ਚ ਕਿੱਥੇ ਫੜੇ ਗਏ ਹੋ? ਇਹ ਸਕੂਲ 'ਚੋਂ ਫੜੇ ਗਏ ਹੋ ਕਿ ਸਕੂਲ 'ਚੋਂ ਕਿੱਥੋਂ ਫੜੇ ਗਏ ਹੋ?
ਹਾਂਜੀ। ਇੱਥੇ ਗਰਾਊਂਡ ਦੇ ਨੇੜੇ ਸੀ, ਗਰਾਊਂਡ ਦੇ ਜੀ।
ਨਾਲੇ ਗੱਲ ਇਹ ਸੁਣੋ ਜੀ, ਉੱਥੇ ਟੂਰਨਾਮੈਂਟ ਸੀ ਇੱਥੇ ਆਪਣੇ ਆ ਪਿੰਡ 'ਚ ਅਮਰਗੜ੍ਹ,
ਆਏ ਸੀਗੇ ਜੀ ਇੱਥੇ।
ਟੂਰਨਾਮੈਂਟ 'ਤੇ ਫੜੇ ਗਏ ਹੋ?
ਹਾਂਜੀ।
ਅੱਛਾ,
ਟੂਰਨਾਮੈਂਟ ਦੇ ਵੀ ਅਤੇ ਬਾਨੀ ਮੋਹਰਾਂ ਆ ਗਏ ਸੀ ਟੂਰਨਾਮੈਂਟ।
ਨਹੀਂ ਹੁਣ ਤੁਸੀਂ ਕਿੱਥੇ ਫੜੇ ਗਏ ਹੋ? ਟੂਰਨਾਮੈਂਟ 'ਤੇ ਫੜੇ ਗਏ ਹੋ ਕਿ ਪਿੰਡ 'ਚ ਕਿੱਥੇ ਫੜੇ ਗਏ ਹੋ?
ਪਿੰਡ 'ਚ ਹੀ ਫੜੇ ਗਏ ਆ ਜੀ ਟੂਰਨਾਮੈਂਟ।
ਪਿੰਡ 'ਚ ਫੜੇ ਗਏ ਹੋ।
ਹਾਂਜੀ।
ਅੱਛਾ, ਤੇ ਭੱਜਣ ਦੀ ਕੋਸ਼ਿਸ਼ ਕੀਤੀ?
ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਸੀਗੀ ਜੀ।
ਇਹ ਬਾਈ ਇਹੋ ਜਿਹੇ ਖੱਚ ਬੰਦੇ ਜਿਹੜੇ ਇਹੋ ਜਿਹੇ ਕਰੀੜਾਂ ਤੋਂ ਬਚੋ, ਇਹ ਨਿੱਕੇ ਨਿੱਕੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਦੇ ਆ। ਤੁਸੀਂ ਦੇਖ ਲਏ, ਦੋ ਪੰਦਰਾਂ ਪੰਦਰਾਂ ਸਾਲ ਦੀ ਉਮਰ ਹੈ ਇਹਨਾਂ ਦੀ ਵਿਚਾਰਿਆਂ ਦੀ, ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਇਹਨਾਂ ਨੂੰ ਚਾਸਾ ਦੇ ਕੇ। ਘਰੋਂ ਕਿਵੇਂ ਹੋ? ਘਰੋਂ ਠੀਕ ਹੈ ਕਿ ਗਰੀਬ ਹੈ ਕਿ ਅਮੀਰ ਹੈ?
ਲਈ।
ਟਾਈਮ ਪਾਸ ਹੀ ਕਰਦੇ ਆ ਨਾ। ਇਹ ਬਾਈ ਇਹ ਵੀ ਆਪਦੇ ਪਰਿਵਾਰ ਨੂੰ ਕਹਿੰਦੇ ਵੀ ਮੇਰਾ ਪਰਿਵਾਰ ਘਰੋਂ ਠੀਕ ਹੈ, ਇਹ ਵੀ ਕਹਿੰਦਾ ਮੇਰਾ ਪਰਿਵਾਰ ਠੀਕ ਹੈ। ਤੇ ਕਿੰਨੀ ਕਮਾਈ ਕਰ ਲਈ ਹੁਣ ਤੱਕ? ਕਿੰਨੇ ਲੱਖ ਰੁਪਈਆ ਕਮਾ ਲਿਆ? ਬੋਲੀ ਨਾ, ਕਿੰਨੇ ਲੱਖ ਰੁਪਈਆ ਕਮਾ ਲਿਆ?
ਤੀਹ ਲੱਖ ਰੁਪਈਆ।
ਤੀਹ ਲੱਖ ਰੁਪਈਆ ਕਿੰਨੇ ਮਹੀਨੇ ਦਾ?
ਦੋ ਮਹੀਨੇ।
ਦੋ ਮਹੀਨੇ 'ਚ ਤੀਹ ਲੱਖ ਰੁਪਈਆ ਇਹਨਾਂ ਦੋਨਾਂ ਤੋਂ। ਜੇ ਤੂੰ ਆਪ ਬਣਦਾ ਉਹ
ਉਹਦਾ ਗਿਣਤੀ ਨਹੀਂ ਜੀ ਕੋਈ।
ਕਿੰਨੇ ਕਿੰਨੇ ਬੰਦਿਆਂ ਦਾ ਤੁਹਾਡਾ ਗਰੋਹ ਹੈ? ਕਿੰਨੇ ਬੰਦੇ ਹੋ ਤੁਸੀਂ ਟੀਮ 'ਚ?
ਦਸ ਆ ਪੰਦਰਾਂ ਹੈਗਾ, ਦਸ ਪੰਦਰਾਂ ਜਣੇ।
ਦਸ ਪੰਦਰਾਂ ਜਾਣੇ ਆ ਪੂਰੇ ਪੰਜਾਬ 'ਚ?
ਪੂਰੇ ਪੰਜਾਬ 'ਚ।
ਅੱਛਾ, ਮਤਲਬ ਇਹ ਤੁਸੀਂ ਟੂਰਨਾਮੈਂਟ ਦਾ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਇਹ ਟੂਰਨਾਮੈਂਟ ਹੋ ਰਿਹਾ ਤੇ ਇੱਥੇ?
ਉਹ ਫਿਰ ਪੋਸਟਰ ਲਾ ਦਿੰਦੇ ਨਾ ਜੀ ਵੀ ਆਹ ਇਸ ਜਗ੍ਹਾ ਆਹ ਟੂਰਨਾਮੈਂਟ, ਇਸ ਜਗ੍ਹਾ ਆਹ ਟੂਰਨਾਮੈਂਟ, ਅਤੇ ਉਹਦੇ ਕਾਰਨ ਬਸ ਪਤਾ ਲੱਗ ਗਿਆ ਜੀ ਸਾਨੂੰ।
ਹੂੰ, ਠੀਕ ਹੈ। ਤੇ ਫੜੇ ਕਿਵੇਂ ਗਏ ਆ?
ਇਹ ਤਾਂ ਮੋਟਰਸਾਈਕਲ ਚੱਕਦੇ ਸੀਗੇ ਜੀ ਅਤੇ ਬਾਈ ਨੇ ਰੌਲਾ ਪਾਤਾ।
ਅੱਛਾ ਅੱਛਾ, ਜਿਹੜਾ ਬਾਈ ਰੌਲਾ ਪਾਇਆ ਸੀ ਉਹ ਉਹਦੇ ਨਾਲ ਗੱਲਬਾਤ ਕਰਾਉਂਦੇ ਆ। ਹਾਂ ਬਾਈ, ਕਿਵੇਂ ਠੀਕ ਹੈ ਵੀਰੇ?
ਹਾਂ ਬਈ, ਮੇਰਾ ਨਾਂ ਸ਼ੁਭਦੀਪ ਬਾਈ।
ਹਾਂ, ਮੋਟਰਸਾਈਕਲ ਆਪਣਾ ਇਹ?
ਹਾਂਜੀ, ਮੋਟਰਸਾਈਕਲ ਆਪਣਾ ਹੀ ਹੈ ਜੀ।
ਹਾਂ, ਕਿਵੇਂ ਕੀ ਗੱਲ ਹੋਈ ਹੈ ਮੋਟਰਸਾਈਕਲ ਆ? ਤੁਸੀਂ ਦੇਖੋ ਬਾਈ, ਪੀ ਬੀ ਜ਼ੀਰੋ ਤਿੰਨ ਤੇ ਇਕਾਨਵੇਂ ਛਪੰਜਾ ਨੰਬਰ ਹੈ। ਅੱਗੇ ਹਾਂ ਬੋਲੋ, ਕਿਵੇਂ ਕੀ ਗੱਲ ਹੋਈ ਹੈ ਵੀਰੇ?
ਇਹ ਜੀ ਟੂਰਨਾਮੈਂਟ ਸੀਗਾ ਜੀ ਸਾਡੇ ਪਿੰਡ ਹੀ, ਉਹ 'ਚ ਇਹਨਾਂ ਨੂੰ ਪਤਾ ਸੀ ਵੀ ਸਾਰਾ ਪਿੰਡ ਉੱਧਰ ਹੋਊ ਟੂਰਨਾਮੈਂਟ 'ਚ ਜੀ, ਵੀ ਟੂਰਨਾਮੈਂਟ 'ਚ ਹੋਊ, ਵੀ ਇੱਧਰ ਅਸੀਂ ਚੁੱਪ ਚਾਪ ਮੋਟਰਸਾਈਕਲ ਲੈ ਜਾਂਗੇ ਜੀ।
ਹੂੰ ਹੂੰ
ਅਤੇ ਉਹ ਇਹਨਾਂ ਨੇ ਜੋ ਭੱਜਣ ਲੱਗੇ, ਅਸੀਂ ਸ- ਰੌਲਾ ਪਾਤਾ ਜੀ।
ਤੁਸੀਂ ਕਿੰਨੇ ਜਾਣੇ ਸੀ?
ਅਸੀਂ ਦੋ ਜਣੇ ਸੀ, ਤਿੰਨ ਜਣੇ ਸੀ।
ਤਿੰਨ ਜਾਣੇ ਸੀ।
ਹਾਂਜੀ।
ਨਾਲ ਦੇ ਕਿੱਥੇ ਆ ਉਹ?
ਨਾਲ ਦੇ ਆ ਖੜੇ ਨੇ, ਆ ਜਾਓ।
ਮਾਰ ਬੋਲ ਉਹਨਾਂ ਨੂੰ। ਅੱਛਾ, ਇਹ ਨਾਲ ਸੀਗਾ।
ਹਾਂਜੀ।
ਤੈਨੂੰ ਪਤਾ ਕਿਵੇਂ ਲੱਗਿਆ ਪੁੱਤ ਵੀ ਇਹ ਮੋਟਰਸਾਈਕਲ ਚੋਰੀ ਕਰੀ ਜਾਂਦੇ ਆ?
ਜਦੋਂ ਇਹਨੇ ਰੌਲਾ ਪਾਤਾ ਜੀ,
ਅੱਛਾ, ਨਹੀਂ ਪਤਾ ਸ਼ੱਕ ਕਿਵੇਂ ਹੋਇਆ ਵੀ ਇਹ ਮੋਟਰਸਾਈਕਲ ਚੋਰ ਹੈ, ਮੋਟਰਸਾਈਕਲ ਦਾ ਇਹ ਮੋਟਰਸਾਈਕਲਾਂ ਦਾ ਚੋਰਾਂ ਦਾ ਦਾ ਇਹੀ ਕੰਮ ਕਰਦੇ ਆ ਇਹ?
ਅਸੀਂ ਘਰੇ ਜਾਂਦੇ ਸੀਗੇ ਜੀ ਅਸੀਂ ਰਾਤ ਨੂੰ ਜੀ, ਤੇ ਉਦੋਂ ਹੀ ਇਹ ਉਦੋਂ ਲੋਕ ਤੋੜੀ ਜਾਂਦੇ ਬੈਠੇ ਸੀਗੇ ਤਿੰਨੇ ਜਾਣੇ ਮੋਟਰਸਾਈਕਲ ਤੇ ਜੀ।
ਇਹ ਅਸੀਂ ਘਰੇ ਜਾਂਦੇ ਸੀ ਤੇ ਉਦੋਂ ਇਹ
ਅੱਛਾ।
ਅਸੀਂ ਉਹ ਗ- ਗਏ ਜੀ, ਇਹਨਾਂ ਨੇ ਜੋ ਇਹਨਾਂ ਕੋਲ ਟੱਪ ਗਈ, ਅਸੀਂ ਇਹਨਾਂ ਨੇ ਮੋਟਰਸਾਈਕਲ ਸਟਾਰਟ ਕਰ ਲਈ ਉਹਦੀ, ਅਸੀਂ ਉਹਦੀ ਰੌਲਾ ਪਾਤਾ ਜੀ, ਇਹ ਫਿਰ ਫ- ਫੜੇ ਗਏ।
ਹੂੰ। ਤੇ ਆਹ ਨਿੱਕੇ ਨਿੱਕੇ ਜਵਾਕ ਵੀ ਆ ਲਈ ਫਿਰਦੇ ਕਹੀ ਦੇ ਬਾਈ, ਇਹ ਅਹ, ਇਹਨਾਂ ਨੇ ਕੋਈ ਅਨਾਉਂਸਮੈਂਟ ਕਰਾਈ ਸੀ ਗੁਰਦੁਆਰੇ 'ਚ?
ਹਾਂਜੀ, ਫਿਰ ਅਸੀਂ ਕਹਿ ਤਾ ਸੀ ਵੀ ਮੋਟਰਸਾਈਕਲ ਚੋਰ ਫਿਰਦੇ ਆ ਜੀ, ਉਹਨਾਂ ਨੂੰ ਦੇਖ ਕੇ ਰਹੋ ਜੀ ਆਪ।
ਮ- ਸਾਰਾ ਪਿੰਡ ਹੀ ਇਕੱਠਾ ਹੋ ਗਿਆ ਹਨਾ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ, ਜਵਾਕ ਦੇ ਸੁੱਟਾਂ ਸਾਟਾਂ ਲਈ ਫਿਰਦੇ ਆ। ਤੇ ਆ ਆ ਜਾਓ, ਆ ਜਾਓ, ਇੱਧਰ ਆ ਜਾਓ ਓਏ। ਆਹ ਦੇਖੋ ਵੀਰੇ, ਹਾਂ ਆਹ ਦੇਖੋ, ਸਾਰਾ ਪਿੰਡ ਹੀ ਇਕੱਠਾ ਹੋ ਗਿਆ ਬਾਈ। ਜਦੋਂ ਕਹਿੰਦੇ ਨਾ ਵੀ ਚੋਰਾਂ ਦਾ ਕਟਾਪਾ ਕਰਨਾ ਹੁੰਦਾ ਤੇ ਉਦੋਂ ਸਾਰੇ ਇਕੱਠੇ ਹੋ ਜਾਂਦੇ ਆ। ਤੇ ਹੁਣ ਫਿਰ ਅ, ਕੀ ਕਾਰਵਾਈ, ਕੁੱਟਿਆ ਮਾਰਿਆ ਕਿ ਨਹੀਂ?
ਕੁੱਟਾ ਮਾਰਾ ਤਾਂ ਹੈ ਨਹੀਂ ਜੀ।
ਨਹੀਂ ਹੈ ਨਹੀਂ ਹਲੇ।
ਤੇ ਫਿਰ ਮੂੰਹ ਤੇ ਕੱਪੜਾ ਕਿਉਂ ਬੰਨਿਆ, ਕੀ ਚੱਕਰ ਵੀ?
ਮੂੰਹ ਤੇ ਕੱਪੜਾ ਤਾਂ ਬੰਨੇ, ਇਹਨਾਂ ਦਾ ਹੀ ਪਰਿਵਾਰ ਵੀ ਬੇਸ਼ਰਮੀ ਮੰਨੂਗਾ ਜੀ ਵੀ ਸਾਡੇ ਜਵਾਕ ਆਹ ਕੰਮ ਕਰਦੇ ਜੀ। ਇਸ ਕਰਕੇ ਅਸੀਂ ਨਾ ਤਾਂ ਇਹਨਾਂ ਦਾ ਮੂੰਹ ਦਿਖਾਉਣੇ ਜੀ, ਮੂੰਹ ਬੰਨਿਆ ਹੋਇਆ ਜੀ, ਤੇ ਜੇ ਅਸੀਂ ਮੂੰਹ ਦਿਖਾਉਣੇ ਫਿਰ ਇਹਨਾਂ ਦਾ ਘਰਦਿਆਂ ਨੂੰ ਵੀ ਪਤਾ ਲੱਗ ਜੂ, ਰਿਸ਼ਤੇਦਾਰਾਂ 'ਚ ਵੀ ਗੱਲ ਜਾ ਸਕਦੀ ਹੈ।
ਹੂੰ। ਮਤਲਬ ਬਦਨਾਮੀ ਵਾਲੀ ਗੱਲ ਹੈ।
ਹਾਂਜੀ।
ਤੇ ਹੁਣ ਫਿਰ ਇਹ ਤੁਹਾਨੂੰ ਲੱਗਦਾ ਵੀ ਸੰਭਲਣਗੇ ਗਾਹਾਂ ਤੋਂ? ਜਿਹੜੇ ਬੰਦੇ ਨੇ ਇੰਨਾ ਮੋਟਾ ਪੈਸਾ ਕਮਾਇਆ ਹੋਵੇ, ਇੰਨੀ ਠੱਗੀ ਮਾਰੀ ਹੋਵੇ, ਇੰਨਾ ਮੋਟਾ ਪੈਸਾ ਛਾਪ ਕੇ ਚੰਗਾ ਖਾਧਾ ਹੋਵੇ, ਚੰਗਾ ਪੀਤਾ ਹੋਵੇ, ਤੁਹਾਨੂੰ ਲੱਗਦਾ ਵੀ ਉਹ ਬੰਦਾ ਸੁਧਰ ਜੂਗਾ?
ਨਹੀਂ, ਸੁਧਰ ਤਾਂ ਨਹੀਂ ਸਕਦਾ ਜੀ।
ਤੇ ਫਿਰ ਹੁਣ ਆਪਾਂ ਇਹਨਾਂ ਨੂੰ ਕੀ ਸਜ਼ਾ ਦੇਣੀ ਹੈ? ਪੁਲਿਸ ਪੁਲਿਸ ਨੂੰ ਲਾਈਏ ਹੁਣ?
ਲਾ ਲਾਵਾਂਗੇ ਜੀ ਪੁਲਿਸ।
ਲਾ ਫਿਰ ਪੁਲਿਸ ਨੂੰ ਲਾ ਫੋਨ। ਨੰਬਰ ਹੈ ਤੇਰੇ ਕੋਲ?
ਨਾ ਬਈ, ਨਾ ਵੀਰੇ ਯਾਰ,
ਮੈਨੂੰ ਫੋਨ ਦੇ, ਕਿਹਦੇ ਕੋਲ ਹੈ?
ਹਾਂ ਹੈਗਾ ਜੀ ਸਾਡੇ
ਪੁਲਿਸ ਨੂੰ
ਮੇਰੇ ਕੋਲ ਵੀ।
ਫੋਨ ਦੇ ਮੈਨੂੰ, ਫੋਨ ਫੜਾ।
ਨਾ ਫੋਨ ਲਾਇਆ ਕਰੋ। ਤੈਨੂੰ ਸਾਰੀ ਗੱਲਬਾਤ ਦੱਸਤੀ ਬਈ ਯਾਰ।
ਨਹੀਂ ਨਹੀਂ, ਅਸੀਂ ਇੱਕ ਵਾਰੀ ਪੁਲਿਸ ਨੂੰ ਤਾਂ ਚੁਕੰਨੇ ਕਰ ਦਈਏ ਨਾ। ਹੈਲੋ ਹੈਲੋ ਹੈਲੋ, ਹੁਣ ਤੁਸੀਂ ਐਂ ਖੜਾ ਹੱਥ ਜੋੜੀ ਖੜੇ ਹੋ ਹੈਂ? ਹਾਂਜੀ ਹਾਂਜੀ, ਆ ਇੱਧਰ ਗੱਲ ਕਰੀ ਜਨਾਬ, ਸੌਰੀ ਜੀ, ਤੁਹਾਨੂੰ ਨਹੀਂ ਕਹਿ ਰਿਹਾ ਮੈਂ। ਆਹ ਤਿੰਨ ਬੰਦੇ ਫੜੇ ਗਏ ਆ ਬੱਚੇ ਜੀ, ਮਤਲਬ ਇੱਕ ਤਾਂ ਇਹਨਾਂ ਦਾ ਮੇਨ ਸਰਗਣਾ, ਉਹਦੀ ਪੱਚੀ ਸਾਲ ਦੀ ਉਮਰ ਹੈ ਜੀ। ਦੋ ਬੱਚੇ ਜੀ, ਉਹਨਾਂ ਤੋਂ ਮੋਟਰ ਮੋਟਰਸਾਈਕਲ ਚੋਰੀ ਕਰਾਉਂਦਾ ਸੀ। ਤੇ ਤੁਸੀਂ ਆਓ ਜੀ। ਹਾਂ, ਇਹਨਾਂ ਦੀ ਵੀਡੀਓ ਬਣਾ ਲਈ ਜੀ, ਬੰਦਾ ਆਪ ਮੰਨਿਆ। ਤੇ ਬੱਚਿਆਂ ਦਾ ਕੋਈ ਕਸੂਰ ਨਹੀਂ। ਹਾਂ, ਉਹਦਾ ਤੈਨੂੰ ਪਤਾ ਹੀ ਹੈ, ਛੋਟੀ ਉਮਰ ਦੇ ਆ, ਉਹਨਾਂ ਨੂੰ ਆਪਾਂ ਕੁਝ ਨਹੀਂ ਕਹਿਣਾ। ਉਹਨਾਂ ਉਹਨਾਂ ਨੂੰ ਤਾਂ ਹਾਂ ਠੀਕ ਹੈ ਜੀ, ਉਹਨਾਂ ਨੂੰ ਉਹਨਾਂ ਨੂੰ ਭੇਜ ਦਿੰਦੇ ਹਾਂ। ਠੀਕ ਹੈ ਜੀ। ਆਹ ਪਤਾ ਕੀ ਹੈ, ਬੱਚੇ ਦਾ ਕੰਮ ਹੈ ਜੀ, ਕੋਈ ਗੱਲਬਾਤ ਹੋ ਜੇ ਹੈ ਨਾ। ਹਾਂ, ਕਿਉਂਕਿ ਆਪਾਂ ਚਲੋ ਬੱਚਿਆਂ ਨੂੰ ਭੇਜ ਦਿੰਦੇ ਹਾਂ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੁਸੀਂ ਜਾਓ ਬੜੇ, ਤੁਸੀਂ ਜਾਓ, ਕੋਈ ਗੱਲ ਨਹੀਂ। ਹੁਣ ਗਾਹਾਂ ਤੋਂ ਕਰੋਗੇ ਇਹੋ ਜਿਹਾ ਕੰਮ?
ਨਹੀਂ।
ਪੱਕੀ ਗੱਲ ਹੈ? ਨਿਕਲ ਜਾਓ, ਭਾਜੋ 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 ਭਾਜੋ, ਨਿਕਲ ਜਾਓ। ਉਹ ਦੇਖੋ ਜਾਂਦੇ ਆ ਨਾ, ਉਹਦਾ ਭੱਜ ਕੇ। ਹੁਣ ਦੱਸ ਬਈ ਤੂੰ। ਠੀਕ ਹੈ ਜੀ, ਠੀਕ ਹੈ। ਬੋਲ ਹੁਣ ਤੇਰੇ ਨਾਲ ਕੀ ਕੀਤਾ ਜਾਵੇ, ਬੋਲੋ ਬੋਲ।
ਬਈ ਯਾਰ ਛੱਡ ਦੋ ਬਈ, ਗਾਂਹ ਵਾਸਤੇ ਕੋਈ ਚੋਰੀ ਨਹੀਂ ਕਰਾਉਂਦਾ।
ਆਏ ਨਹੀਂ ਛੱਡਦੇ ਵੀਰੇ, ਨਾ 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 ਨਾ।
ਜਿੱਥੇ ਤੂੰ ਇੰਨੀਆਂ ਕਰ ਲਈਆਂ, ਹੁਣ ਹੁਣ ਕਿਹੜਾ ਛੱਡ।
ਨਹੀਂ ਹੁਣ ਨਹੀਂ, ਹੁਣ ਨਹੀਂ ਵੀਰੇ, ਛੱਡ।
ਇਹਨੂੰ ਫੜੋ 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 ਇਹਨੂੰ, ਫੜੋ ਕੇ ਨਾ ਇਹਨੂੰ ਅਸ
ਬਈ ਯਾਰ ਕਿਉਂ ਯਾਰ, ਬਸ ਇਹ ਸਾਰੀ ਗੱਲ ਸਹੀ ਸਹੀ ਦੱਸਤੀ ਨਾ ਤੁਹਾਨੂੰ ਮੈਂ ਸਾਰੀ ਗੱਲ। ਬਾਈ ਬਣ ਗਏ, ਗਾਂਹ ਵਾਸਤੇ ਨਹੀਂ ਚੋਰੀ ਕਰਦਾ ਮੈਂ, ਬਾਈ ਬਣ ਕੇ।
ਯਾਰ ਤੂੰ ਮੈਨੂੰ ਇਹ ਦੱਸ ਵੀ ਇਹ ਚੰਗਾ ਕੰਮ ਹੈ ਕੋਈ?
ਚੰਗਾ ਕੰਮ ਤਾਂ ਨਹੀਂ ਬਈ ਯਾਰ, ਕੀ ਕਰਗੇ, ਕੀ ਕਰਗੇ ਫਿਰ?
ਹਾਂ। ਹੈਂ?
ਚੋਰੀ ਕਰਨੀ ਹੈ ਫਿਰ ਤੂੰ ਐਂ ਕਹਿੰਦਾ ਵੀ ਚੋਰੀ ਬਹੁਤ ਵਧੀਆ ਕੰਮ ਹੈ, ਵੀ ਹੋਰ ਨਾ ਕੁਝ ਕਰੀਏ।
ਨਹੀਂ ਹੁਣ ਨਹੀਂ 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 ਹੁਣ ਨਹੀਂ ਕਰਦੇ ਬਾਈ ਯਾਰ, ਜਿਹੜੀ ਗਲਤੀ ਹੋ ਗਈ ਹੋ ਗਈ, ਮਾਫ ਕਰ ਦਿਓ ਬਾਈ ਬਣ ਕੇ।
ਆਹ ਦੇਖ ਲਾ ਮੁੰਡਾ, ਪਤਾ ਮੁੰਡਾ ਕੰਮ ਕਰਦਾ, ਇਹ ਨਾਲੇ ਪੜ੍ਹਦਾ ਤੇ ਨਾਲੇ ਆਪਣੇ ਡੈਡੀ ਨਾਲ ਕੰਮ ਕਰਦਾ। ਕੀ ਕੰਮ ਕਰਾਉਂਦਾ ਪੁੱਤ?
ਐ ਖੇਤੀਬਾੜੀ ਕਰਾਉਣਾ ਜੀ ਨਾਲ।
ਖੇਤੀਬਾੜੀ।
ਹਾਂਜੀ।
ਤੂੰ ਕੀ ਕੰਮ ਕਰਾਉਂਦਾ ਪੁੱਤ? ਕੀ ਕੰਮ ਕਰਦਾ ਤੂੰ?
ਹਾਂਜੀ, ਖੇਤੀਬਾੜੀ ਦੇ ਕਰਾਉਣਾ।
ਕੀ ਕੰਮ ਕਰਦਾ? ਖੇਤੀਬਾੜੀ ਤੂੰ ਕਰਦਾ, ਆ ਵੀ ਕੰਮ ਕਰ। ਤੂੰ ਕੀ ਕਰਦਾ ਪੁੱਤ?
ਖੇਤੀਬਾੜੀ।
ਸਾਰੇ ਖੇਤੀਬਾੜੀ ਕਰਦੇ। ਤੂੰ, ਤੇਰਾ ਡੈਡੀ ਕੀ ਕਰਦਾ?
ਪੇਂਟ ਕਰਦੇ ਆ ਜੀ।
ਪੇਂਟ ਕਰਦੇ ਆ। ਤੇ ਤੂੰ ਕੀ ਕਰਦਾ ਨਾਲ? ਨਾਲੇ ਮਦਦ ਕਰਾਉਂਦਾ?
ਮੈਂ ਪੇਂਟ।
ਠੀਕ ਹੈ। ਤੇ ਹੁਣ ਹੁਣ ਦੱਸ ਵੀ ਤੇਰੇ ਤੇ ਕੀ
ਬਾਈ ਕੋਈ ਕਾਰਵਾਈ ਨਾ ਕਰੋ।
ਪਹਿਲੀ ਗੱਲ ਹੁਣ ਮੈਨੂੰ ਇਹ ਦੱਸ ਵੀ ਅੱਗੇ ਤੋਂ ਅੱਗੇ ਤੋਂ ਇਹ ਤੂੰ ਮੂੰਹ ਲਾ, ਮੂੰਹ ਤੋਂ ਕੱਪੜਾ ਲਾ ਪਹਿਲਾਂ, ਨਾ ਬੋਲ ਆਪਦਾ ਕੀ ਹੈ?
ਇਹ ਨੇੜੇ ਤੇੜੇ ਦੱਸ ਗਿਆ। ਮੇਰਾ ਨਾਂ ਸੀਪਾ ਜੀ।
ਹਾਂ, ਪਿਓ ਦਾ ਨਾਂ ਕੀ ਹੈ?
ਗੁਰਮੇਲ ਸਿੰਘ ਜੀ।
ਠੀਕ ਹੈ। ਹੁਣ ਤੇਰਾ ਅਸੀਂ ਫੇਸ ਦਿਖਾਤਾ, ਜੇ ਤੂੰ ਚੋਰੀ ਕਰਦਾ ਫੜਿਆ ਗਿਆ ਜਾਂ ਗਾਹਾਂ ਤੋਂ ਕਿੱਧਰ ਰਿਸ਼ਤੇਦਾਰ ਤੇਰੇ ਸਹੁਰੇ ਕਿੱਥੇ ਹੈ?
ਸਹੁਰੇ ਬਰਨਾਲੇ ਕੰਨੀ ਆ ਬਾਈ।
ਬਰਨਾਲੇ ਕੋਲੇ ਹੈ, ਬਰਨਾਲੇ ਦੇ ਨਾਲ ਹੀ ਪਿੰਡ ਹੈ।
ਹਾਂਜੀ।
ਤੇ ਤੇਰਾ ਪਿੰਡ ਤੂੰ ਸਾਨੂੰ ਐਡਰੈਸ ਦੇ ਦਿੱਤਾ, ਤੇਰਾ ਐਡਰੈਸ ਵੀ ਦੇਖ ਲਿਆ, ਤੇਰਾ ਅਸੀਂ ਸਾਰਾ ਆਧਾਰ ਕਾਰਡ ਦੇਖ ਲਿਆ, ਤੇਰੇ ਅਸੀਂ ਘਰੇ ਆਵਾਂਗੇ।
ਠੀਕ ਹੈ ਜੀ।
ਠੀਕ ਹੈ। ਜੇ ਹੁਣ ਤੂੰ ਚੋਰੀ ਕੀਤੀ ਹੈ, ਅਸੀਂ ਪੁਲਿਸ ਵਾਲਿਆਂ ਨੂੰ ਆਪੇ ਸਮਝਾ ਦਾਂਗੇ, ਤੂੰ ਬਹਿ ਬਹਿ ਨਿਕਲ ਜਾ।
ਨਹੀਂ ਹੁਣ ਨਹੀਂ ਬਾਈ ਬਣ ਕੇ ਚੋਰੀ। ਠੀਕ ਹੈ, ਧੰਨਵਾਦ ਬਾਈ।
ਠੀਕ ਹੈ ਨਾ? ਹਾਂ, ਅਸੀਂ ਪੁਲਿਸ ਵਾਲਿਆਂ ਨੂੰ ਇਹ ਕਹਾਂਗੇ ਵੀ ਜੀ ਜਨਾਬ ਉਹਨਾਂ ਨੂੰ ਪੈ ਗਿਆ, ਮੁੰਡੇ ਨੂੰ ਪੈ ਗਿਆ ਜੀ ਦੌਰਾ ਦਰਾ ਜਾ। ਠੀਕ ਹੈ। ਤੇ ਅਸੀਂ ਉਹਨੂੰ ਭੇਜਤਾ ਵੀ ਕੋਈ ਦੁਬਾਰਾ ਦੁਬਾਰਾ ਕੋਈ ਗੱਲਬਾਤ ਹੋ ਜੇ।
ਠੀਕ ਹੈ।
ਹੁਣ ਤੂੰ ਜਾ ਜਾ ਵੜਾ। ਠੀਕ ਹੈ।
ਠੀਕ ਹੈ।
ਖੜ ਜਾ ਇੱਕ ਮਿੰਟ, ਗਲਤੀ ਮੰਨਦਾ?
ਮੰਨਦਾ ਜੀ।
ਗਾਹਾਂ ਤੋਂ ਗਾਹਾਂ ਗ- ਗੱਲ ਕਰੇਗਾ, ਚੋਰੀ ਕਰੇਗਾ?
ਨਹੀਂ ਜੀ ਨਹੀਂ।
ਬਸ ਠੀਕ ਹੈ। ਆ ਜਾਓ ਭਾਈ, ਸਾਰੀ ਟੀਮ ਆ ਜਾਓ ਭਾਈ। ਸਿੱਪੇ ਜਿਹੜੀ ਫਿਲਮ ਬਈ ਮੈਸੇਜ ਦਿੱਤਾ ਕੀ ਹੈ, ਸਾਨੂੰ ਦੱਸ ਜ਼ਰੂਰ।
ਸਤਿ ਸ਼੍ਰੀ ਅਕਾਲ ਜੀ, ਮੈਂ ਸੀਪਾ ਜੀ।
ਅਸੀਂ ਕਿਹਾ ਵੀਰੇ
ਬਾਈ ਮੈਂ ਇਹੀ ਕਹਿਣਾ ਚਾਹੁੰਦਾ ਵੀ ਆਪਦਾ ਮਤਲਬ ਕਿ ਜਿਹੜੇ ਮੁੰਡੇ ਨੌਜਵਾਨ ਆਹ ਪੜ੍ਹਦੇ ਆ, ਠੀਕ ਆ, ਪੜ੍ਹਾਈ ਕਰੋ, ਪੜ੍ਹਾਈ ਕਰਕੇ ਨੌਕਰੀ ਨਾਕਰੀ ਲੱਗੋ, ਚੋਰੀਆਂ ਚਾਰੀਆਂ 'ਚ ਬਈ ਕੋਈ ਫਾਇਦਾ ਨਹੀਂ ਗਾ, ਠੀਕ ਆ।
ਹੂੰ ਹਾਂ, ਜਿਵੇਂ ਤੁਰੀ ਜਾਂਦੀ ਬੁੜੀ ਦੀ ਕਿਸੇ ਨੇ ਚੈਨ ਵੱਟ ਲਈ, ਕਿਸੇ ਨੇ ਕਾਂਟੇ ਵੱਟ ਲਏ, ਹਨਾ, ਉਹ ਚੀਜ਼ਾਂ ਤੋਂ ਆਪਾਂ ਬੱਚਿਆਂ ਨੂੰ ਚੁਕਾਉਂਦੇ।
ਹਾਂ, ਚੈਨ ਪੱਟ ਲਈ, ਕਾਂਟੇ ਪੱਟ ਲਏ। ਇੱਕ ਨੁਕਸਾਨ ਨੁਕਸਾਨ ਬਹੁਤ, ਮਤਲਬ ਕਿ ਜਿਹੜੇ ਚੋਰ ਆ ਇਹ ਨੁਕਸਾਨ ਬਹੁਤ ਕਰਦੇ, ਸਿੱਧੀ ਮੌਤ ਆ।
ਸਿੱਧੀ ਮੌਤ ਹੈ ਯਾਰ। ਪੁਲਿਸ ਨੇ ਹੁਣ ਸਿੱਧਾ ਕਹਿੰਦਾ, ਬੱਚਿਓ ਗੱਲ ਸੁਣ ਲਓ ਪੁੱਤ, ਵੀ ਜਿਹੜਾ ਬੱਚਾ ਚੋਰੀ ਕਰੂਗਾ ਕੋਈ ਵੀ ਹੈ ਚਾਹੇ, ਉਹਦੇ ਸਿੱਧੀ ਗੋਲੀ ਦਾ ਆਰਡਰ ਹੈ।
ਹਾਂ,
ਚੋਰ ਜਿਹੜਾ ਬੰਦਾ ਚੋਰੀ ਕਰੂਗਾ, ਪੁਲਿਸ ਨੇ ਕਹਿੰਦਾ ਵੀ ਚਾਹੇ ਗੈਂਗਸਟਰ ਕੋਈ ਵੀ ਹੈ, ਉਹਨੂੰ ਮੌਕੇ ਤੇ ਨਿਬੇੜ ਦਿਓ।
ਸਹੀ ਸਹੀ ਗੱਲ, ਸਹੀ ਗੱਲ ਹੈ ਜੀ।
ਹੁਣ ਤੁਸੀਂ ਕੱਲ੍ਹ ਨੂੰ ਜਵਾਨ ਹੋ ਕੇ ਗਲਤ ਕੰਮ ਕਰੋਗੇ?
ਨਹੀਂ ਜੀ, ਨਹੀਂ।
ਪੱਕੀ ਗੱਲ ਹੈ?
ਹਾਂਜੀ।
ਠੀਕ ਹੈ। ਹਰ ਬੰਦੇ ਦੇ, ਹਰ ਬੱਚੇ ਦੇ ਸੁਪਨੇ ਹੈ। ਤੂੰ ਕੀ ਕਰੇਗਾ ਪਤਾ? ਆਹ ਗੋਲੂ ਜਾਗੀ ਦਾ ਕੀ ਨਾਮ ਪਤਾ ਤੇਰਾ ਹੈ?
ਫੌਜੀ।
ਉੱਚੀ ਬੋਲ ਬਾ।
ਅਸ਼ਮੀ।
ਹਾਂ, ਕੀ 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 ਬਣਨਾ ਵੱਡਾ ਹੋ ਕੇ?
ਫੌਜੀ।
ਫੌਜੀ ਬਣੇਗਾ। ਤੂੰ ਕੀ ਬਣਨਾ ਪੁੱਤ?
ਪੁਲਿਸ ਵਾਲਾ ਬਣਾਈ।
ਤੂੰ ਪੁਲਿਸ ਵਾਲਾ ਬਣਨਾ ਹੈ। ਹਾਂ, ਤੂੰ ਕੀ ਬਣਨਾ ਪੁੱਤ?
ਮੈਂ ਜੀ ਡਾਕਟਰ ਬਣਨਾ।
ਤੂੰ ਡਾਕਟਰ ਬਣਨਾ, ਠੀਕ ਹੈ। ਹਾਂ, ਤੂੰ ਕੀ ਬਣਨਾ ਪੁੱਤ?
ਫੌਜੀ ਬਣਨਾ ਜੀ।
ਫੌਜੀ, ਮਤਲਬ ਜ਼ਿਆਦਾਤਰ ਫੌਜੀ ਹੈ। ਇਹ ਕਹਿੰਦੇ ਅਸੀਂ ਕਰਨੀ ਹੈ ਦੇਸ਼ ਦੀ ਸੇਵਾ। ਠੀਕ ਹੈ ਜੀ। ਆਹ ਬੱਚੇ ਕਿੰਨੇ ਵਧੀਆ, ਇਹਨਾਂ ਦੇ ਵੀ ਵਧੀਆ ਸੁਪਨੇ ਹੈ। ਸੋ ਦੋਸਤੋ, ਜਿਹੜੀ ਅਸੀਂ ਵੀਡੀਓ ਬਣਾਉਂਦੇ ਹਾਂ, ਇਹ ਦਿੰਦੇ ਹਾਂ ਸਮਾਜ ਨੂੰ ਸੇਧ। ਇਹ ਫਿਰ ਕੱਲ੍ਹ ਨੂੰ ਕਿੰਨੇ ਵਜੇ ਪਾ ਦਈਏ, ਦੱਸੋ ਬੱਚੋ?
ਦੋ
ਅੱਠ ਵਜੇ।
ਅੱਠ ਵਜੇ ਤਾਂ ਦੂਜੀ ਤੁਸੀਂ ਕਹੀ ਆ ਹੁਣ।
ਦੋ ਵਜੇ।
ਦੋਨੇ ਵੱਜ ਗਏ ਫਿਰ ਕੱਲ੍ਹ ਨੂੰ। ਲਓ ਬਾਈ, ਠੀਕ ਬਾਈ, ਬੱਚਿਆਂ ਦੀ ਜ਼ੋਰਦਾਰ ਮੰਗ ਤੇ ਆਪਾਂ ਕੱਲ੍ਹ ਨੂੰ ਦੋ ਫਿਲਮਾਂ ਪਾਵਾਂਗੇ, ਇੱਕ ਅੱਠ ਵਜੇ ਆਊਗੀ ਤੇ ਇੱਕ ਵਜੇ ਆਊਗੀ ਆਪਣੀ ਦੋ ਵਜੇ। ਤੇ ਇਹ ਜਿੰਨੇ ਵੀ ਬੱਚੇ ਆਪਣੇ ਆਪਣੇ ਨਾਲ ਪੂਰੇ ਟੀਮ ਦਾ ਕੰਮ ਕਰਵਾ ਰਹੇ ਆ, ਜਿਵੇਂ ਪ੍ਰੋਡਿਊਸਰ ਡੀ ਐਕਸ ਦੀ ਟੀਮ ਹੈ, ਉਵੇਂ ਆਪਣੀ ਟੀਮ ਹੈ। ਆਉਣ ਵਾਲੇ ਸਮੇਂ 'ਚ ਤੁਸੀਂ ਆਪਣੇ ਨਾਲ ਦੇਖੋਗੇ ਇਹਨਾਂ ਨੂੰ ਤੇ ਹਰ ਫਿਲਮ ਦੇ ਵਿੱਚ ਤੁਸੀਂ ਸਾਡੀ ਵੀਡੀਓ ਨੂੰ ਸ਼ੇਅਰ ਕਰਨਾ ਹੈ। ਤੇ ਇਹ ਜਿੰਨੀਆਂ ਸਾਡੀਆਂ ਸਟੋਰੀਆਂ, ਅਸੀਂ ਇਹਨਾਂ ਨੂੰ ਕਾਲਪਨਿਕ ਤੌਰ ਤੇ ਬਣਾ ਕੇ ਪੇਸ਼ ਕੀਤਾ ਹੈ, ਕਿਉਂਕਿ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ, ਪੰਜਾਬ ਨੂੰ ਬਚਾਉਣਾ ਬਈ ਆਪਾਂ। ਤੇ ਬੱਚੋ, ਐਂ ਦੱਸੋ ਵੀ ਆਪਣੇ ਪਿੰਡ ਦੇ ਵਿੱਚ ਪਹਿਲਾਂ ਕਦੇ ਚਿੱਟਾ ਸੁਣਿਆ ਸੀ? ਨ- ਬਿਮਾਰੀ ਅਹ, ਨਾਂ ਦੀ ਇੰਨੀ ਗੰਦੀ ਬਿਮਾਰੀ ਬਿਮਾਰੀ ਹੈ ਇਹ, ਸੁਣਿਆ ਕਦੇ ਨਸ਼ਾ ਕੋਈ? ਹੁਣ ਕਿੰਨਾ ਨਸ਼ਾ ਆ ਗਿਆ ਆਪਣੇ, ਹਨਾ?
ਬਾਹਲਾ ਨਸ਼ਾ ਆ ਗਿਆ ਜੀ।
ਹੁਣ ਬਾਈ ਸੋ ਆਪਾਂ ਇਹੀ ਹੈ ਵੀਰੇ, ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਾਂ ਪੰਜਾਬ ਦੇ ਹਾਲਾਤਾਂ ਨੂੰ ਸੁਧਾਰਨਾ ਹੈ, ਚੋਰੀ ਚੱਪਾ ਜੋ ਵੀ ਹੈ ਉਹਨੂੰ ਰੋਕਣਾ ਹੈ। ਤੇ ਇਹ ਬੱਚਿਆਂ ਨੇ ਆਉਣ ਵਾਲੇ ਸਮੇਂ 'ਚ ਆਪਣੇ ਪੰਜਾਬ ਦਾ, ਪੂਰੇ ਦੇਸ਼ ਦਾ ਨਾਂ ਰੋਸ਼ਨ ਕਰਨਾ ਹੈ, ਆਪਣੇ ਮਾਂ ਪਿਓ ਦਾ ਨਾਂ ਉੱਚਾ ਕਰਨਾ ਹੈ। ਬੇਟੇ, ਜੇ ਕੋਈ ਚੋਰੀ ਕਰਦਾ ਹੈ, ਤੁਸੀਂ ਕੀ ਕਰਨਾ ਹੈ? ਵਿਰੋਧ ਕਰਨਾ ਹੈ, ਠੀਕ ਹੈ? ਪਾਪਾ ਘਰੇ ਦੱਸਣਾ ਹੈ ਤੇ ਮਤਲਬ ਆਪਾਂ ਚੰਗੇ ਕੰਮ ਕਰਨੇ ਹੈ, ਠੀਕ ਹੈ? ਜੇ ਤੁਹਾਨੂੰ ਕੋਈ ਲਾਲਚ ਦਿੰਦਾ ਹੈ ਵੀ ਤੁਹਾਨੂੰ ਅਸੀਂ ਪੰਜਾਹ ਹਜ਼ਾਰ ਦੇਵਾਂਗੇ, ਲੱਖ ਰੁਪਏ ਦੇਵਾਂਗੇ, ਤੁਸੀਂ ਆਹ ਕੰਮ ਕਰੋ, ਕਰੋਗੇ? ਬਸ ਕਿਆ ਬਾਤ ਹੈ। ਸੋ ਬਈ ਬੱਚਿਆਂ ਨੇ ਕਰਤਾ ਮਨ ਖੁਸ਼ ਸਾਡਾ ਤੇ ਇਹ ਬੱਚੇ ਆਉਣ ਵਾਲੇ ਸਮੇਂ ਦੇ ਸਾਡੇ ਅਮਰਗੜ੍ਹ ਦਾ, ਸਾਡੇ ਪਿੰਡ ਦਾ ਭਵਿੱਖ ਹੈ। ਸੱਚੇ ਪਾਤਸ਼ਾਹ ਅੱਗੇ ਦੁਆ ਕਰਦੇ ਹਾਂ ਵੀ ਇਹ ਬੱਚੇ ਬਹੁਤ ਅੱਗੇ ਜਾਣ, ਕਿਉਂਕਿ ਸੁਪਨੇ ਹਰ ਬੰਦੇ ਦੇ ਹੁੰਦੇ ਆ। ਸਾਡੇ ਵੀ ਸੁਪਨੇ ਹੈ ਵੀ ਅਸੀਂ ਕਿਸੇ ਦਿਨ ਸੋਚਿਆ ਸੀ ਵੀ ਅਸੀਂ ਫਿਲਮਾਂ 'ਚ ਆਵਾਂਗੇ ਜਾਂ ਆਏ ਹਾਂ। ਸੋ ਇਹ ਬੱਚਿਆਂ ਨੂੰ ਅਸੀਂ ਅੱਗੇ ਲੈ ਕੇ ਆਉਣਾ ਹੈ। ਇਹ ਬੱਚੇ ਸਾਡੇ ਨਾਲ ਕੰਮ ਕਰਵਾ ਰਹੇ ਹੈ। ਮੈਂ ਵੀਡੀਓ ਦੇ ਮਾਧਿਅਮ ਦੇ ਜ਼ਰੀਏ, ਆਪਣੇ ਚੈਨਲ ਦੇ ਮਾਧਿਅਮ ਦੇ ਜ਼ਰੀਏ ਇਹਨਾਂ ਬੱਚਿਆਂ ਨਾਲ ਵਾਅਦਾ ਕਰਦਾ ਵੀ ਜਿਵੇਂ ਜਿਵੇਂ ਅਸੀਂ ਅੱਗੇ ਵੱਡੇ ਪ੍ਰੋਜੈਕਟ ਕਰਾਂਗੇ, ਕੁਛ ਵੀ ਕਰਾਂਗੇ, ਤਾਂ ਉਹ ਸਾਡੀ ਟੀਮ ਦੇ ਨਾਲ, ਚੈਨਲ ਦੇ ਨਾਲ ਜੁੜੇ ਰਹਿਣਗੇ। ਓਕੇ ਬੇਟੇ, ਲਵ you. Okay ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।